ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ ਹੋ? ਆਪਣਾ ਨਾਮ ਦੱਸ ਕੇ ਤੇ ਜਿਹੜਾ ਇਲਾਕੇ ਦੇ ਵਿੱਚ।
ਬਈ ਮੈਂ ਨਰਿੰਦਰ ਸਿੰਘ ਤੁੰਗ, ਕੌਂਸਲਰ ਵਾਰਡ ਨੰਬਰ 12। ਅੱਜ ਬੜਾ ਖੁਸ਼ੀ ਵਾਲਾ ਦਿਨ ਹੈ ਕਿ ਸਾਡੇ ਪਿੰਡ ਦੇ ਨਗਰ ਦੇ ਨੌਜਵਾਨ ਜਿਹੜੇ ਆ, ਉਹਨਾਂ ਨੇ ਚਾਰ ਸਾਹਿਬਜ਼ਾਦਿਆਂ ਦਾ ਜਿਹੜਾ ਸ਼ਹੀਦੀ ਸਾਕਾ ਹੋਇਆ ਸੀ, ਉਸ ਦੀ ਡਾਕੂਮੈਂਟਰੀ ਜਿਹੜੀ ਆ ਤੁੰਗਵਾਲਾ ਪਾਰਕ ਦੇ ਵਿੱਚ ਸਮੁੱਚੇ ਇਲਾਕੇ ਨੂੰ ਵਿਖਾਉਣ ਦਾ ਜਿਹੜਾ ਪ੍ਰਬੰਧ ਕੀਤਾ, ਇਸ ਲਈ ਮੈਂ ਇਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ, ਸਾਜਨ ਜੀ ਨੂੰ, ਗੋਲਡੀ ਸਿੰਘ ਜੀ ਨੂੰ ਔਰ ਰਾਜ ਜੀ ਨੂੰ। ਮੇਰੀਆਂ ਭੈਣਾਂ ਵੀ ਬਾਹਰੋਂ ਆਈਆਂ ਨੇ, ਇਹਨਾਂ ਦਾ ਵੀ ਮੈਂ ਬਹੁਤ ਧੰਨਵਾਦ ਕਰਦਾ ਕਿ ਇਹ ਜਿਹੜਾ ਅੱਜ ਡਾਕੂਮੈਂਟਰੀ ਵਿਖਾਉਣੀ ਹੈ, ਇਸ ਵਿੱਚ ਪੂਰਾ ਹਾਲਾਤ ਬਿਆਨ ਕੀਤੇ ਗਏ ਨੇ ਕਿ ਕਿਵੇਂ ਗੁਰੂ ਦੇ ਲਾਲਾਂ ਨੂੰ ਉਹਨਾਂ ਨੇ ਫੜ ਕੇ ਤੇ ਨੀਹਾਂ ਦੇ ਵਿੱਚ ਚਿਣਾਇਆ ਔਰ ਸਾਰਾ ਸਾਕਾ ਆਪਣੀ ਅੱਖੀਂ ਵੇਖਣਗੇ ਜਦੋਂ ਲੋਕ, ਤਾਂ ਉਹਨਾਂ ਦੇ ਮਨ ਦੇ ਵਿੱਚ ਵੀ ਇਹ ਪੋਹ ਦੀ ਜਿਹੜੀ ਠੰਡ ਹੈ, ਉਸ ਦਾ ਅਹਿਸਾਸ ਹੋਏਗਾ ਕਿ ਬੱਚੇ ਜਦੋਂ ਵਿਛੜਦੇ ਨੇ ਮਾਂ ਪਿਓ ਤੋਂ ਤੇ ਕਿਵੇਂ ਮਾਂ ਪਿਓ ਦੇ ਵੀ ਤੇ ਜਿਹੜੇ ਵੇਖਣ ਵਾਲੇ ਵੀ ਉਹਨਾਂ ਦੇ ਕੀ ਹਾਲਾਤ ਹੁੰਦੇ ਨੇ। ਸੋ ਅੱਜ ਦੇ ਦਿਨ ਦੇ ਉੱਤੇ ਮੈਂ ਇਹਨਾਂ ਨੂੰ ਮੁਬਾਰਕ ਇਸ ਲਈ ਦੇਣਾ ਚਾਹੁੰਦਾ ਕਿ ਸਾਲ ਦਾ ਅਖੀਰਲਾ ਦਿਨ ਹੈ ਔਰ ਕੱਲ੍ਹ ਸ਼ੁਰੂਆਤ ਹੋ ਜਾਣੀ ਹੈ 2025 ਸਾਲ ਦੀ। ਮੈਂ ਨਵੇਂ ਸਾਲ ਦੀ ਵੀ ਸਮੁੱਚੇ ਇਲਾਕੇ ਨੂੰ ਵਧਾਈ ਦਿੰਦਾ ਤੇ ਆਪਣੇ ਇਹਨਾਂ ਸਾਥੀਆਂ ਨੂੰ ਵੀ ਵਧਾਈ ਦਿੰਦਾ ਕਿ ਇਹਨਾਂ ਨੇ ਉਪਰਾਲਾ ਹੀ ਬਹੁਤ ਵਧੀਆ ਕੀਤਾ ਹੈ। ਇਸ ਪਾਰਕ ਦੇ ਵਿੱਚ ਕੱਲ੍ਹ ਇੱਥੇ ਵਰਲਡ ਕੈਂਸਰ ਕੇਅਰ ਵਾਲਿਆਂ ਨੇ ਕੈਂਪ ਲਾਇਆ ਸੀ, ਜਿਹੜੇ ਬਹੁਤ ਮਹਿੰਗੇ ਟੈਸਟ ਸੀ ਉਹ ਵੀ ਇੱਥੇ ਮੁਫਤ ਕਰਾ ਕੇ, ਕਿਉਂਕਿ ਇਸ ਪਾਰਕ ਨੂੰ ਬੜੀ ਵੱਡੀ ਦੇਣ ਹੈ। ਇੱਥੇ ਕੀਰਤਨ ਦਰਬਾਰ ਵੀ ਹੁੰਦਾ, ਇੱਥੇ ਕੱਲ੍ਹ ਟੈਸਟ ਵੀ ਹੋਏ ਨੇ, ਅੱਜ ਗੁਰੂ ਮਹਾਰਾਜ ਜੀ ਦੇ ਬੱਚਿਆਂ ਦਾ ਸਾਕਾ ਵੀ ਵਿਖਾਇਆ ਜਾਣਾ। ਸੋ ਸਾਰੇ ਵਧਾਈ ਦੇ ਪਾਤਰ ਹੈ। ਮੇਰੇ ਨਾਲ ਨਰਿੰਦਰ ਸਿੰਘ ਲਵਲੀ ਜੀ ਔਰ ਜੋਗਾ ਜੀ, ਹੈਪੀ ਜੀ, ਸਾਰੇ ਮੇਰੇ ਸਾਥੀ ਆਏ ਨੇ, ਪੰਮਾ ਜੀ। ਤੋ ਮੈਂ ਸਾਰਿਆਂ ਦਾ ਇੱਥੇ ਸਵਾਗਤ ਵੀ ਕਰਦਾ ਤੇ ਮੈਂ ਸਮੁੱਚੇ ਇਲਾਕੇ ਨੂੰ ਆਪਣੇ ਵੱਲੋਂ ਬੇਨਤੀ ਵੀ ਕਰਦਾ ਵੀ ਘਰਾਂ ਚੋਂ ਨਿਕਲ ਕੇ ਆਣ ਕੇ ਪਾਰਕ ਦੇ ਵਿੱਚ ਆਓ ਔਰ ਇਹ ਜਿਹੜੀ ਹੈ ਡਾਕੂਮੈਂਟਰੀ ਫਿਲਮ ਹੈ ਗੁਰੂ ਦੇ ਲਾਲਾਂ ਦੀ, ਉਹ ਤੁਸੀਂ ਵੇਖੋ ਔਰ ਆਪਣਾ ਜੀਵਨ ਸਫਲਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਨੌਜਵਾਨਾਂ ਨੂੰ ਅਪੀਲ ਕਰਾਂਗਾ ਕਿ ਇਹ ਗੁਰੂ ਦੇ ਲਾਲਾਂ ਨੂੰ ਤਾਂ ਵੇਖੋ, ਉਹਨਾਂ ਛੋਟੀਆਂ ਛੋਟੀਆਂ ਜਿੰਦਾਂ ਨੂੰ ਤਾਂ ਵੇਖੋ, ਉਹਨਾਂ ਨੇ ਕਿੰਨਾ ਧਰਮ ਦੇ ਨਾਂ, ਧਰਮ ਲਈ ਉਹਨਾਂ ਨੇ ਆਪਣਾ ਜਿੰਦ ਜਾਨ ਵਾਰ ਦਿੱਤੀ। ਯਾਰ, ਮੇਰਾ ਨੌਜਵਾਨਾਂ ਨੂੰ ਅਪੀਲ ਹੈ, ਆਹ ਜਿਹੜਾ ਚਿੱਟੇ ਦਾ ਨਸ਼ਾ ਵਾ, ਨਸ਼ੇੜੀ ਲੋਕ ਸਾਨੂੰ ਆਂਹਦੇ, ਨੌਜਵਾਨ ਅਸੀਂ ਹੈਗੇ ਆ, ਪਰ ਸਾਨੂੰ ਨਸ਼ੇੜੀ ਕਹਿਣਾ ਸ਼ੁਰੂ ਕਰ ਦਿੱਤਾ। ਯਾਰ, ਇਹ ਨਸ਼ਾ ਛੱਡ ਦਿਓ। ਆਹ ਜਿਹੜੀਆਂ ਪਤੰਗਾਂ ਉਡਾਉਂਦੇ ਹੋ, ਚਾਈਨਾ ਡੋਰ ਨਾਲ ਲੋਕਾਂ ਦੀਆਂ ਗਰਦਨਾਂ ਵੱਢੀਆਂ ਜਾ ਰਹੀਆਂ, ਇਹਨਾਂ ਨੂੰ ਛੱਡ ਦਿਓ। ਇਹ ਮਾੜੇ ਦੋ ਕੁਰੀਤੀਆਂ ਛੱਡ ਕੇ ਤੇ ਸਮਾਜ ਦੀ ਸੇਵਾ, ਨਿਰੋਗ ਜਿਹੜਾ ਸਾਡਾ ਸਮਾਜ ਆ, ਉਸ ਦੀ ਸੇਵਾ ਕਰੋ। ਇਸ ਨੂੰ ਹਿੰਦੁਸਤਾਨ, ਪੰਜਾਬ, ਇਹਨੂੰ ਤਗੜਿਆਂ ਹੋ ਕੇ ਆਪਾਂ ਨਰੋਇਆ ਪੰਜਾਬ ਬਣਾਈਏ, ਤਾਂ ਕਿ ਸਾਡੇ ਜਿਹੜੇ ਨੌਜਵਾਨ ਸਾਥੀ ਹੈ, ਉਹ ਪੜ੍ਹ ਲਿਖ ਕੇ ਚੰਗੀਆਂ ਨੌਕਰੀਆਂ ਲੱਗਣ, ਚੰਗੇ ਥਾਵਾਂ 'ਤੇ ਆਪਣੇ ਕਾਰੋਬਾਰ ਕਰਨ ਔਰ ਆਪਣੇ ਪਰਿਵਾਰਾਂ ਨੂੰ ਜਿਹੜੇ ਆ ਉਹ ਚੰਗਾ ਉਹਨਾਂ ਨੂੰ ਬਣਾ ਸਕਣ। ਪਰਿਵਾਰਾਂ ਦੇ ਵਿੱਚ ਰਹਿ ਕੇ ਪਰਿਵਾਰਾਂ ਨੂੰ ਨਰਕ ਨਾ ਬਣਾਉਣ, ਪਰਿਵਾਰਾਂ ਨੂੰ ਸਵਰਗ ਬਣਾਉਣ। ਇਹ ਮੇਰੀ ਨੌਜਵਾਨਾਂ ਨੂੰ ਅਪੀਲ ਹੈ। ਧੰਨਵਾਦ।
ਸਰ, ਆਪਣਾ ਨਾਮ ਦੱਸ ਕੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਅਮਨ ਹਾਂਡਾ ਜੀ।
ਜਿਹੜਾ ਅੱਜ ਦਾ ਉਪਰਾਲਾ ਕੀਤਾ ਯਾਰ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ ਜੀ। ਤਾਂ ਬੱਚਿਆਂ ਨੇ ਆਪਣੇ ਧਰਮ ਨਾਲ ਜੁੜੇ ਹਨ ਨਾ, ਐਡਾ ਵਧੀਆ ਇੱਕ ਸਿੰਬਲ ਪੇਸ਼ ਕਰਤਾ ਕਿ ਉਹਨਾਂ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ। ਇਹ ਆਸ ਨਹੀਂ ਵੀ ਪਤਾ ਨਹੀਂ ਹੈ, ਚਲੋ ਉਹਨਾਂ ਵੱਲ ਵੇਖ ਕੇ ਚਲੋ ਸਾਨੂੰ ਵੀ ਚਲੋ ਮਾੜੀ ਮੋਟੀ ਅਕਲ ਆਊਗੀ ਕਿ ਆਪਾਂ ਆਪਣੇ ਧਰਮ ਨਾਲ ਜੁੜੀਏ, ਅੰਮ੍ਰਿਤਪਾਨ ਕਰੀਏ।
ਇਹ ਹਰ ਸਾਲ ਇਸੇ ਤਰ੍ਹਾਂ ਉਪਰਾਲਾ ਕੀਤਾ ਜਾਏਗਾ ਜੀ ਤੁਹਾਡੀ ਸੰਸਥਾ?
ਚਲੋ ਬਹੁਤ ਵਧੀਆ। ਇਹ ਤੇ ਕੱਲ੍ਹ ਤੁਸੀਂ ਵੇਖਿਆ, ਕੱਲ੍ਹ ਵੀ ਐਡਾ ਵਧੀਆ ਕੈਂਪ ਲੱਗਾ ਸੀ, ਤੁਸੀਂ ਲੰਘ ਕੇ ਗਏ ਜੀ, ਜੇ ਉਹ ਲੈ ਜਾਂਦੇ ਨਾ ਤੁਸੀਂ ਉਹਦੀ ਫੁਟੇਜ, ਬੜਾ ਵਧੀਆ ਲੱਗਣਾ ਸੀ ਤੁਹਾਨੂੰ। ਉਹ ਤੁਹਾਨੂੰ ਥੋੜ੍ਹੀ ਜਿਹੀ ਨਸੀਹਤ ਮਿਲੀ ਵੀ ਅਸੀਂ ਸਾਰਾ ਪਿੰਡ ਸਾਰਾ ਸਾਥ ਦੇ ਕੇ ਇੱਕਦਮ ਹੋ ਕੇ ਇੱਕ ਇਹ ਕੀ ਕੱਲ੍ਹ 7 7:30 ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਨਾ ਵੱਧ ਤੋਂ ਵੱਧ ਵੱਡੇ ਪੱਧਰ 'ਤੇ ਇਹ ਪ੍ਰੋਗਰਾਮ ਕਰਾਵਾਂਗੇ। ਇਸ ਤਰ੍ਹਾਂ ਦੇ ਪ੍ਰੋਗਰਾਮ ਜਿਹੜੇ ਧਾਰਮਿਕ ਪ੍ਰੋਗਰਾਮ ਆ, ਲੰਗਰ ਵੀ ਲਾਵਾਂਗੇ, ਸਭ ਕੁਝ ਲਾਵਾਂਗੇ ਬੱਚਿਆਂ ਨੂੰ।
ਯੁਵਾ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ, ਜੋ ਅੱਜ ਕੱਲ੍ਹ ਬੜਾ ਨਸ਼ਿਆਂ ਵੱਲ ਜਾ ਰਿਹਾ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਉਹ ਤਾਂ ਵੇਖੋ ਜੀ, ਆਹ ਤਾਂ ਬੜੀ ਵਧੀਆ ਗੱਲ ਹੈ, ਯੁਵਾ ਪੀੜ੍ਹੀ ਨੇ ਸਾਨੂੰ ਸੰਦੇਸ਼ ਦਿੱਤਾ, ਜਿਹੜਾ ਯੁਵਾ ਪੀੜ੍ਹੀ ਜੁੜੀ ਸਾਡੇ ਨਾਲ, ਜਿਹੜਾ ਆਹ ਯੁਵਾ ਪੀੜ੍ਹੀ ਨੇ ਸਾਰਾ ਕੁਝ ਕੀਤਾ ਹੈ।
ਨਾਮ ਦੱਸ ਕੇ ਤੇ ਕੀ ਕਹਿਣਾ ਚਾਹੁੰਦੇ ਹੋ ਅੱਜ ਇਸ ਮੌਕੇ ਨਰਿੰਦਰ ਸਿੰਘ ਤੁੱਕ ਵੀ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ?
ਮੈਂ ਨਰਿੰਦਰ ਸਿੰਘ ਲਵਲੀ ਤੁੰਗ, ਸਾਹਮਣੇ ਮੇਰਾ ਘਰ ਆ, ਸਾਹਮਣੇ ਪਾਰਕ ਆ। ਪਾਰਕ ਵਿੱਚ ਲੱਗੇ ਅੱਜ ਧਾਰਮਿਕ ਦੀਵਾਨ, ਜਿਨ੍ਹਾਂ 'ਚ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਸਮਾਗਮ ਕਰਾਇਆ ਜਾ ਰਿਹਾ ਔਰ ਬੱਚੇ ਆਪਣੇ ਬੱਚਿਆਂ ਨੂੰ ਵਿਖਾਇਆ ਜਾ ਰਿਹਾ ਵੀ ਸਾਡੇ ਛੋਟੇ ਸਾਹਿਬਜ਼ਾਦੇ ਕਿੱਦਾਂ ਸ਼ਹੀਦ ਕੀਤੇ ਗਏ ਨੇ। ਤੇ ਮੈਂ ਇਹਨਾਂ ਕੋਟ ਕੋਟ ਧੰਨਵਾਦ ਕਰਦਾ ਇਹਨਾਂ ਸੰਗਤਾਂ ਦਾ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਵਾ। ਇਹ ਉਪਰਾਲੇ ਸਦਕਾ ਬੱਚਿਆਂ ਨੂੰ ਕੋਈ ਸਿੱਖੀ ਸਿਦਕੀ ਮਿਲੇ, ਬਸ ਇੰਨਾ ਹੀ ਸ਼ੁਕਰ।
ਹਰ ਸਾਲ ਇਸ ਤਰ੍ਹਾਂ ਦੇ ਤੁਹਾਡੇ ਵੱਲੋਂ ਪ੍ਰੋਗਰਾਮ ਕੀਤੇ ਜਾਣਗੇ ਜੀ?
ਹਾਂਜੀ, ਗਾਂਹ ਤੋਂ ਮਹਾਰਾਜ ਕਿਰਪਾ ਕਰੇ ਇਹੋ ਜਿਹੇ ਪ੍ਰੋਗਰਾਮ ਹੋਣਗੇ। ਜਿੱਦਾਂ ਕੱਲ੍ਹ ਵਰਲਡ ਕੈਂਪ ਲੱਗਾ ਸੀ ਕੈਂਸਰ ਕੇਅਰ ਦਾ, ਇਹੋ ਜਿਹੇ ਧਾਰਮਿਕ ਸਮਾਗਮ ਵੀ ਹੁੰਦੇ ਨੇ। ਇਹ ਪਾਰਕ ਨੂੰ ਬਖਸ਼ਿਸ਼ ਆ ਗੁਰੂ ਮਹਾਰਾਜ ਦੀ। ਇਹ ਬੀਬੀ ਰਜਨੀ ਦੀ ਪਾਰਕ ਆ। ਬੀਬੀ ਰਜਨੀ ਦਾ ਇੱਥੋਂ ਆਉਂਦੇ ਰਹੇ ਨੇ, ਤੁੰਗਾਂ ਨੂੰ ਇਹ ਬਖਸ਼ਿਸ਼ ਆ। ਤੇ ਇਹ ਸ਼ੁਰੂ ਤੋਂ ਹੀ ਧਾਰਮਿਕ ਰਹੀ ਆ ਤੇ ਧਾਰਮਿਕ ਸਿਸਟਮ ਨਾਲ ਚੱਲਣ ਡਈ ਆ। ਇਹਨਾਂ ਹੀ ਧੰਨਵਾਦ ਕਰਦੇ ਹਾਂ।
ਹੋਰ ਵੀ ਸਮਾਜ ਸੇਵੀ ਸੰਸਥਾਵਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜੀ?
ਵੀ ਜਿੱਦਾਂ ਇਹਨਾਂ ਉਪਰਾਲਾ ਕੀਤਾ ਵਾ, ਇਹ ਸਾਰੀ ਸੰਸਥਾ ਜੁੜੀਆਂ ਨੇ, ਇੱਦਾਂ ਸਾਨੂੰ ਜੁੜਨਾ ਚਾਹੀਦਾ, ਆਪਣੇ ਬੱਚਿਆਂ ਨੂੰ ਸਿੱਖਿਆ ਦੇਣੀ ਚਾਹੀਦੀ ਵੀ ਸਾਨੂੰ ਧਾਰਮਿਕ ਨਾਲ ਜੁੜਨਾ ਚਾਹੀਦਾ ਹੈ।